ਜੀ ਭਾਜੀ, ਮੈਂ ਤੁਸੀਂ ਬੋਲੀਆਂ ਦਾ ਮੈਨੂੰ ਆਖਿਆ ਤੇ ਬਸ ਦੋ ਤਿੰਨ ਬੋਲੀਆਂ ਤੁਹਾਡੀ ਨਜ਼ਰ ਕਰਦੇ ਹਾਂ, ਫਿਰ ਅੱਗੇ ਦੇਖਦੇ ਹਾਂ ਕਿੰਨਾ ਕੁ ਟਾਈਮ ਹੈ ਸਾਡੇ ਕੋਲ।
ਜੀ ਜੀ। <laughs>
ਅੱਛਾ ਜੀ, ਉਹ ਹੈ ਜੀ ਕਿ ਹੋ ਹੋ ਪਹਿਲਾਂ ਅੱਖਾਂ ਨਾਲ
ਆਹ
ਰੱਜ ਉਹਨੇ ਚੁੰਮਿਆ, ਪਹਿਲਾਂ ਅੱਖਾਂ ਨਾਲ
ਵਾਹ ਵਾਹ,
ਰੱਜ ਉਹਨੇ ਚੁੰਮਿਆ, ਮੁੜ ਘਿਓ ਵਿੱਚ ਚੂਰੀ ਵਾਂਗੋਂ ਗੁੰਨਿਆ, ਤੇ ਹੁਣ ਦੰਦਾਂ ਥੱਲੇ ਚਿੱਥਦੀ ਫਿਰੇ।
ਹਾਏ ਹਾਏ ਹਾਏ, ਆਹਾ, ਵਾਹ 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 ਵਾਹ, ਕਿਆ ਬਾਤ,
ਹਾਏ ਨੀ ਹੁਣ ਦੰਦਾਂ ਥੱਲੇ ਚਿੱਥਦੀ ਫਿਰੇ।
ਚਿੱਥ ਦੀ ਫਿਰ, ਵਾਹ ਵਾਹ ਵਾਹ,
ਛਾਂ ਵਿਹੜੇ ਵਿੱਚੋਂ ਰੁੱਖ ਦੀਏ ਮੁੱਕ ਗਈ, ਲੋ ਮੱਠੀ ਮੱਠੀ ਦੀਵਿਆਂ ਦੀ ਸੁੱਕ ਗਈ, ਨੀ ਹਨੇਰਾ ਮੈਨੂੰ ਰਾਸ ਆ ਗਿਆ।
ਆਹਾ, ਹਾਂ, ਹਾਏ ਹਾਏ ਹਾਏ, ਕਿਆ ਬਾਤ,
ਹਾਏ ਨੀ ਹਨੇਰਾ ਮੈਨੂੰ ਰਾਸ ਆ ਗਿਆ।
ਵਾਹ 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 ਵਾਹ,
ਤੂੰ ਤਾਂ ਐਵੇਂ ਜਿਵੇਂ ਫੁੱਲਾਂ ਤੇ ਤਰੇਲੇ,
ਆਹਾ
ਤੇਰੀ ਅੱਖ ਦੇ ਨਿਸ਼ਾਨੇ ਤੇ ਗੁਲੇਲੇ, ਨੀ ਪਨੀਰੀਏ ਪੰਜਾਬ ਦੀਏ।
ਆਹਾ, ਵਾਹ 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 ਵਾਹ, ਕਿਆ ਕਹਿਣੇ, ਓ ਹੋ ਹੋ,
ਹਾਏ ਨੀ ਗੱਲ ਸੁਣ, ਨੀ ਹਨੇਰਾ ਮੈਨੂੰ ਰਾਸ ਆ ਗਿਆ।
ਹਾਏ, ਕਿਆ ਬਾਤ ਹੈ, ਕਿਆ ਬਾਤ ਹੈ ਸ਼ਾਹ ਜੀ, ਬਹੁਤ ਸੋਹਣੀਆਂ ਬੋਲੀਆਂ।
ਬਹੁਤ ਸ਼ੁਕਰੀਆ ਭਾਜੀ, ਬਹੁਤ ਸ਼ੁਕਰੀਆ। ਨਹੀਂ ਨਹੀਂ ਬਿਸਮਿੱਲਾ ਜੀ, ਖੈਰ
ਤੇ ਇਹ ਮੈਂ ਜਦੋਂ ਵੀ ਸੁਣਦਾ, ਕਿਉਂਕਿ ਮੈਂ ਤੇ ਪਹਿਲੇ ਵੀ ਸੁਣਦਾ ਹੀ ਰਹਿੰਦਾ, ਮੈਨੂੰ ਵੀ ਯਾਦ ਨੇ, ਤੇ ਇਹ ਹਰ ਵਾਰੀ ਸੁਣ ਕੇ ਨਾ ਇੰਝ ਹੀ ਲੱਗਦਾ ਕਿ ਫੇਰ ਇੱਕ ਵਾਰੀ ਦੁਬਾਰਾ ਤੋਂ
<laughs> ਆ ਨਹੀਂ, ਇਹ ਉਹਦਾ ਫਜ਼ਲ ਹੈ ਭਾਜੀ, ਇਹ ਅੱਲਾ ਦਾ ਫਜ਼ਲ ਹੈ, ਅੱਲਾ ਦਾ ਫਜ਼ਲ।
ਬੰਦਾ ਤਾਜ਼ਾ ਹੋ ਜਾਂਦਾ ਅੰਦਰੋਂ, ਬੰਦਾ ਜੀ ਉੱਠਦਾ ਇੱਕਦਮ।
ਹਾਂ, ਉਹ ਦੇਖੋ ਨਾ, ਇੱਕ ਬੋਲੀ ਹੈ ਜੀ ਕਿ ਰਾਤਾਂ ਗੂੰਗੀਆਂ ਤੇ ਦਿਨ ਡੋਰੇ ਹੋ ਗਏ, ਰਾਤਾਂ ਗੂੰਗੀਆਂ ਤੇ ਦਿਨ ਡੋਰੇ ਹੋ ਗਏ, ਬੇਲੀ ਸਾਹਾਂ ਵਿੱਚ ਹਿਜਰਾਂ ਪਰੋ ਗਏ, ਅਸੀਂ ਡੇਰਿਆਂ ਦੀ ਰਾਖੀ ਛੱਡਤੀ।
ਹੂੰ, ਹਾਏ ਹਾਏ, ਤੇ ਦਿਨ ਡੋਰੇ ਹੋ ਗਏ, ਹਾਏ ਹਾਏ ਹਾਏ, ਕਿਆ ਬਾਤ, ਓਹੋ,
ਹਾਏ ਹਾਏ, ਡੇਰੇ ਤੇ ਤੁਹਾਨੂੰ ਪਤਾ ਡੇਰੇਦਾਰੀ ਹੁੰਦੀ ਸੰਗਤਾਂ ਨਾਲ, ਨਹੀਂ ਤੇ ਉਜਾੜ ਆ ਭਾਜੀ, ਕਿੰਨੇ ਉੱਥੇ ਆਉਣਾ ਕਿੰਨੇ।
ਸੰਗਤਾਂ ਨਾਲ, ਵਾਹ ਵਾਹ, ਬਿਲਕੁਲ ਹੈ ਜੀ।
ਬਸ ਅੱਲਾ ਸੰਗਤਾਂ ਆਬਾਦ ਰੱਖਣ, ਅੱਲਾ ਸੀਨੇ ਆਬਾਦ ਰੱਖਣ ਜਿੱਥੇ ਸੰਗੀ ਵਸਦੇ।
ਉਹ ਜਿਵੇਂ ਉਹ ਇੱਕ ਇੱਕ ਉਹ ਥਾਂ ਤੇ ਵੇਖਿਆ, ਇੱਕ ਉਹ ਸ਼ੇਰ ਪੜ੍ਹਿਆ ਸੀ ਕਿ ਟੁਰ ਗਏ ਲੋਕ ਸਿਆਣੇ ਬੀਬਾ, ਪਿੱਪਲਾਂ ਥੱਲੇ ਹੁੱਕੇ ਰਹਿ ਗਏ।
<laughs> ਜੀ ਜੀ ਬਿਸਮਿੱਲਾ। ਹਾਏ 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 ਹਾਏ, ਵਾਹ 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 ਵਾਹ।
ਹੈਂ, ਕਿ ਇਹ ਵੀ ਇੱਕ ਪੰਜਾਬ ਦਾ ਜਿਹੜਾ ਰੰਗ ਹੈਗਾ ਸੀ ਤੇ ਬੜਾ ਵੱਡਾ ਰੰਗ ਸੀ, ਜਿੱਥੋਂ ਜਿਵੇਂ ਤੁਸੀਂ ਦੱਸਿਆ ਕਿ ਸੀਨਾ ਬਸੀਨਾ ਗੱਲਾਂ ਅੱਗੇ ਟੁਰਦੀਆਂ ਬੀਬਾ।
ਟੁਰ ਗਏ ਲੋਕ, ਟੁਰ ਗਏ ਲੋਕ ਸਿਆਣੇ, ਹਾਏ ਹੋਕਾ ਦੇਵੇ ਚੁੱਕ ਚੁੱਕ ਪੀਪਾ।
ਹਾਏ <laughs>
ਹਾਏ ਹਾਏ, ਦੇਖ
ਕਿਆ ਬਾਤ!
ਜੀ ਭਾਜੀ, ਬਿਸਮਿੱਲਾ।
ਅੱਛਾ ਭਾਜੀ, ਤੁਸੀਂ ਅਹ, ਕਲਾਮ ਵੀ ਬਹੁਤ ਪੜ੍ਹਿਆ ਮੀਆਂ ਸਾਹਿਬ ਦਾ, ਮੀਆਂ ਮੁਹੰਮਦ ਬਖਸ਼ ਰਹਿਮਤੁੱਲਾਹ।
ਬਿਲਕੁਲ ਜੀ, ਮੈਂ ਕਲਾਮਾਂ ਸੁਣਾਈਆਂ ਵੀ ਬਹੁਤ, ਜੋ ਕੋਈ ਤੰਗ ਕਰੇ ਉਹਨੂੰ ਕਲਾਮਾਂ ਵੀ ਪੜ੍ਹਦੇ।
ਆਹ ਆ ਨਹੀਂ, ਠੀਕ ਹੈ। ਇਹ ਇਹ ਅਗਲੀ ਵਾਰੀ ਹੁਣ ਮੇਰੀ ਜੇ, ਉਹਨਾਂ ਨੇ ਮੈਨੂੰ ਦੱਸਤਾ ਕਿ ਬਾਜ਼ ਆ, ਨਹੀਂ ਤੇ ਤੈਨੂੰ ਵੀ ਕਲਾਮਾਂ ਹੀ ਪੈਣੀ ਹੈ।
ਨਹੀਂ
ਭਾਜੀ, ਤੁਸੀਂ ਅਹ, ਮੀਆਂ ਸਾਹਿਬ ਦਾ ਕਲਾਮ ਅਸੀਂ ਜਿਹੜਾ ਉਹ ਯੂਨੀਵਰਸਿਟੀ ਦੇ ਦੌਰ ਤੋਂ, ਕਾਲਜ ਦੇ ਦੌਰ ਤੋਂ ਸੁਣਦੇ ਆ ਰਹੇ ਤੁਹਾਨੂੰ, ਤੇ ਇਹ ਅਹ, ਕਿਉਂਕਿ ਕਲਾਮ ਪੜ੍ਹਨਾ ਜਿਹੜਾ ਨਾ, ਉਹ ਹਰ ਕਿਸੇ ਦੇ ਵੱਸ 'ਚ ਨਹੀਂ ਹੁੰਦਾ।
ਜੀ, ਬਿਸਮਿੱਲਾ। ਹਾਂ, ਬਿਸਮਿੱਲਾ ਭਾਈ। ਹਾਂ, ਇਹ ਉਹਦਾ ਫਜ਼ਲ ਹੀ ਹੈ ਜੀ, ਖਾਸ ਫਜ਼ਲ ਹੈ ਜੀ।
ਇਹ ਫਜ਼ਲ ਵਾਲੀ ਗੱਲ ਹੈ। ਫਿਰ ਬਹੁਤ ਸਾਰੇ ਉਹ ਲੋਕ ਨੇ ਜਿਹੜੇ ਬਾਬਾ ਗੁਲਾਮ ਫਰੀਦ ਰਹਿਮਤੁੱਲਾਹ ਦਾ ਕਲਾਮ ਪੜ੍ਹਦੇ ਆ, ਬਹੁਤ ਸਾਰੇ ਉਹ ਜੀ ਨੇ ਜਿਹੜੇ, ਹਾਂਜੀ
ਹਾਂਜੀ, ਬਾਬ ਬਿਲਕੁਲ ਇਸੇ ਤਰ੍ਹਾਂ ਸ਼ਲੋਕ ਪੜ੍ਹਦੇ ਹੈ, ਬਾਬਾ ਫਰੀਦ ਸਰਕਾਰ ਦੇ ਸ਼ਲੋਕ ਪੜ੍ਹਦੇ ਆ, ਖਾਜਾ ਗੁਲਾਮ ਫਰੀਦ ਸਿੰਘ ਸਰਕਾਰ ਦਾ ਮੈਡਾ ਇਸ਼ਕ ਵੀ ਤੂੰ, ਮਤਲਬ ਹਾਂ, ਤੈਂ ਦਿਲੜੀ ਲੁੱਟੀ ਤੈਂ ਯਾਰ ਸੱਜਣਾ, ਪੀਰ ਵਾਰਿਸ ਸ਼ਾਹ ਸਰਕਾਰ, ਮਾਧੂ ਲਾਲ ਹੁਸੈਨ ਸਰਕਾਰ, ਸ਼ਾਹ ਹੁਸੈਨ ਦਾ ਕਲਾਮ।
ਹਾਂਜੀ, ਉਹ ਪੜ੍ਹਦੇ ਆ, ਵਾਰਿਸ ਸ਼ਾਹ ਵੀ ਪੜ੍ਹਦੇ ਆ, ਬੁੱਲੇ ਸ਼ਾਹ ਸਰਕਾਰ ਨੂੰ ਵੀ ਪੜ੍ਹਦੇ ਆ, ਠੀਕ ਹੈ, ਮੀਆਂ ਸਾਹਿਬ ਨੂੰ ਵੀ ਪੜ੍ਹਦੇ ਬਹੁਤ ਸਾਰੇ।
ਹਾਂਜੀ, ਬਿਲਕੁਲ ਬਿਲਕੁਲ
ਤੇ ਇਹ ਤੁਸੀਂ ਕਿਉਂਕਿ ਤੁਹਾਨੂੰ ਜਿੰਨਾ ਮੈਂ ਸੁਣਿਆ ਜਾਂ ਜਿੰਨਾ ਮੈਂ ਜਾਣਦਾ, ਤੁਸੀਂ ਮੀਆਂ ਸਾਹਿਬ ਨੂੰ ਜ਼ਿਆਦਾ ਉਹਨਾਂ ਦੇ ਕਲਾਮ ਨੂੰ ਵਰਤਿਆ,
ਜੀ, ਬਿਸਮਿੱਲਾ ਜੀ ਜੀ ਹਾਂਜੀ, ਬਿਸਮਿੱਲਾ, ਇਸੇ ਤਰ੍ਹਾਂ ਜੀ। ਮੈਂ ਮੇਰੀ ਅਸਲ ਨਹੀਂ ਹੁੰਦੀ ਇੱਕ।
ਉਹਦੀ ਕੋਈ ਖਾਸ ਵਜ੍ਹਾ ਹੈ?
ਅੱਛਾ, ਉਹ ਨਹੀਂ ਭਾਜੀ, ਦੇਖੋ, ਜਿਸ ਤਰ੍ਹਾਂ ਮੈਂ ਬਿਲਕੁਲ ਆਪਣੇ ਪ੍ਰੋਗਰਾਮ ਦੇ ਸ਼ੁਰੂ 'ਚ ਤੁਹਾਨੂੰ ਇੱਕ ਅਰਜ਼ ਕੀਤੀ ਸੀ ਕਿ ਹਰ ਬੰਦੇ ਦੇ ਨਾ ਅੰਦਰ ਜ਼ਾਤ ਦਾ ਇੱਕ ਰਿਜ਼ਕ ਹੁੰਦਾ।
ਕੀ ਗੱਲ ਹੈ? ਹੂੰ
ਹਜ਼ਰਤ ਪੀਰ ਵਾਸਿਫ ਅਲੀ ਵਾਸਿਫ ਫਰਮਾਉਂਦੇ ਆ ਕਿ ਢਿੱਡ ਦੇ ਰਿਜ਼ਕ ਦਾ ਵਾਅਦਾ ਰੱਬ ਨੇ ਕੀਤਾ, ਸੋਚ ਦੇ ਰਿਜ਼ਕ ਦਾ ਵਾਅਦਾ ਨਹੀਂ ਕੀਤਾ ਉਹਨੇ।
ਹੂੰ
ਉਹ ਮੰਗਣਾ ਪੈਂਦਾ ਤੁਹਾਨੂੰ ਰਾਤਾਂ ਨੂੰ ਉੱਠ ਉੱਠ ਕੇ ਕਿ ਰੱਬਾ ਦਾ ਇਹਦਿਨਾ ਸਿਰਾਤਲ ਮੁਸਤਕੀਮ ਕੀ ਹੈ?
ਓ ਹੋ, ਵਾਹ ਵਾਹ ਵਾਹ,
ਸਿੱਧਾ ਰਾਹ ਸੋਚ ਦਾ ਰਿਜ਼ਕ ਹੈ ਨਾ। ਰੱਬ ਕੋਲੋਂ ਮਨ ਨੀਵਾਂ ਤੇ ਮੱਤ ਉੱਚੀ ਮੰਗੋ, ਬਜ਼ੁਰਗਾਂ ਦਾ ਅਖਾਣ ਹੈ।
ਹਾਂਜੀ, ਵਾਹ ਵਾਹ,
ਉਹ ਉੱਚੀ ਮੱਤ ਕੀ ਹੈ ਭਾਜੀ? ਉਹ ਸੋਚ ਦਾ ਰਿਜ਼ਕ ਹੈ। ਉਹ ਉਹਦੇ ਕੋਲ ਮੰਗਣਾ ਪੈਂਦਾ, ਉਹਨੇ ਵਾਅਦਾ ਨਹੀਂ ਕੀਤਾ।
ਸੋਚਦਾ,
ਇਸੇ ਗੱਲੋਂ ਤੇ ਹਰ ਰਕਤ 'ਚ ਖਲੋ ਕੇ, ਕੋਈ ਮਸਜਿਦ ਦੇ ਵਿੱਚ ਖਲੋ ਕੇ, ਕੋਈ ਗੁਰਦੁਆਰੇ, ਕੋਈ ਕਿੱਥੇ, ਕੋਈ ਕਿੱਥੇ ਖਲੋ ਕੇ ਕਹਿੰਦਾ ਕਿ ਰੱਬਾ ਸਿੱਧੀ ਰਾਹੀ ਪਾਈ ਸਾਨੂੰ, ਸਿੱਧੀ ਮੱਤ ਦੇਈਂ, ਉੱਚੀ ਮੱਤ ਦੇਈਂ, ਹੈ ਜੀ।
ਹੂੰ ਓਹੋ, ਹਾਂਜੀ,
ਤੇ ਉਹ ਤੁਹਾਡੀ ਜ਼ਾਤ ਦਾ ਜਿਹੜਾ ਰਿਜ਼ਕ ਹੈ ਨਾ ਜੀ, ਉਹ ਤੁਹਾਨੂੰ ਨਹੀਂ ਪਤਾ। ਕੋਈ ਕਈ ਵਾਰੀ ਰਾਹ ਜਾਂਦਾ, ਕੋਈ ਐਸੀ ਗੱਲ ਕਰ ਦਿੰਦਾ, ਤੁਹਾਨੂੰ ਲੜ ਜਾਂਦੀ ਗੱਲ, ਤੁਸੀਂ ਪੂਰਾ ਦਿਨ ਉਸ ਗੱਲ ਦੇ ਖੁਮਾਰ 'ਚ ਹੀ ਰਹਿੰਦੇ ਜੇ, ਭੌਂ ਜਾਓਗੇ, ਫਿਰ ਤੁਸੀਂ ਜਿਹੜਾ ਨਾ ਜੀ ਉਹ ਘੁੰਮ ਫਿਰ ਕੇ ਉਸੇ ਗੱਲ ਨੂੰ ਫਿਰ ਵਰਤ ਲੈਣਾ, ਫਿਰ ਉੱਧਰ ਵਰਤ ਲੈਣਾ।
ਵਾਹ, ਹਾਂਜੀ, ਵਰਤ ਲੈਣਾ, ਆਹੋ,
ਤੇ ਮੈਨੂੰ ਇਹ ਲੱਗਦਾ ਕਿ ਮੇਰੀ ਜ਼ਾਤ ਦਾ ਜਿਹੜਾ ਹਿੱਸਾ ਸੀ ਨਾ, ਜਾਂ ਮੈਨੂੰ ਜਿਹਦੇ 'ਚ ਬਹੁਤ ਸਕੂਨ ਲੱਭਦਾ, ਉਹ ਹਜ਼ਰਤ ਮੀਆਂ ਮੁਹੰਮਦ ਬਖਸ਼ ਆਰਫ ਖੜੀ ਸ਼ਰੀਫ, ਰੂਮੀਏ ਕਸ਼ਮੀਰ ਜਿਨ੍ਹਾਂ ਨੂੰ ਆਖਿਆ ਗਿਆ, ਜਿਨ੍ਹਾਂ ਦਾ ਕਲਾਮ ਸੈਫੁਲ ਮਲੂਕ ਦੇ ਨਾਂ ਤੋਂ ਜਾਣਿਆ ਜਾਂਦਾ ਹੈ।
ਹੂੰ ਜੀ ਜੀ, ਬਿਲਕੁਲ,
ਤੇ ਉਹ ਕਲਾਮ 'ਚ ਨਾ ਮੈਨੂੰ ਜ਼ਿਆਦਾ ਰੂਹਦਾਰੀ, ਜ਼ਿਆਦਾ ਹਾਜ਼ਰੀ ਮੇਰੀ ਹੁੰਦੀ ਸੀ। ਮੈਨੂੰ ਕਈ ਵਾਰੀ ਉਚੇਚਾ ਲੋਕਾਂ ਨੇ ਜਦੋਂ ਪ੍ਰੋਗਰਾਮ ਤੇ ਬੁਲਾਉਂਦੇ ਆ, ਕੋਈ ਸੂਫੀ ਫੈਸਟੀਵਲ ਹੈ, ਕੋਈ ਸੂਫੀ ਮਿਊਜ਼ੀਕਲ ਨਾਈਟ ਹੈ, ਤੇ ਮੈਨੂੰ ਹਾਲਾਂਕਿ ਕਹਿੰਦੇ ਵੀ ਆ ਕਿ ਸ਼ਾਹ ਜੀ ਤੁਸੀਂ ਨਾ ਐਤਕੀ ਹੀਰ ਪੜ੍ਹਦੇ ਹੋ।
ਹੂੰ ਹੂੰ
ਮੈਂ ਕਹਿੰਦਾ ਨਹੀਂ, ਉਹ ਮੈਂ ਨਹੀਂ ਪੜ੍ਹ ਸਕਦਾ, ਰਾਂਝਾ ਲੈ ਗਿਆ।
ਆਹਾ,
ਮੈਂ ਕਹਿੰਦਾ ਯਾਰ ਦੇਖੋ, ਮੇਰੀ ਹਾਜ਼ਰੀ ਉਹਦੇ 'ਚ ਹੁੰਦੀ, ਮੈਨੂੰ ਉਹ ਆਉਂਦਾ, ਮੈਂ ਉਹ ਪੜ੍ਹ ਦਾਂਗਾ। ਤੇ ਉਹ ਮੈਨੂੰ ਮੇਰੇ ਉਹ ਦਿਲ ਦੇ ਕਰੀਬ ਵੀ ਹੈ, ਬਲਕਿ ਮੈਂ ਕੌਣ ਹੁੰਦਾ ਇਹ ਕਹਿਣ ਵਾਲਾ ਕਿ ਮੇਰੇ ਦਿਲ ਦੇ ਕਰੀਬ ਹੈ।
ਹੂੰ
ਉਹ ਉਹਨਾਂ ਦੀ ਮਿਹਰਬਾਨੀ ਹੈ ਕਿ ਉਹਨਾਂ ਦਾ ਕਲਾਮ ਜਿਹੜਾ ਉਹਨਾਂ ਦੇ ਕਲਮ ਚੋਂ, ਉਹਨਾਂ ਦੀ ਜਿਹੜੀ ਸੋਚ ਚੋਂ ਨਿਕਲਿਆ, ਉਹਦੇ 'ਚ ਮੇਰੀ ਹਾਜ਼ਰੀ ਹੋ ਜਾਂਦੀ ਹੈ।
ਵਾਹ,
ਮੈਂ ਸਮਝਦਾ ਕਿ ਉਹ ਉਹਨਾਂ ਦਾ ਫੈਜ਼ ਹੈ, ਉਹਦੇ 'ਚ ਆਪਣਾ ਕੋਈ ਕਮਾਲ ਨਹੀਂ।
ਬਿਲਕੁਲ। ਤੇ ਭਾਜੀ ਹੁਣ ਵੇਲਾ ਵੀ ਵਾਹਵਾ ਹੋ ਗਿਆ, ਤੇ ਮੈਂ ਜਿਹੜਾ ਨਾ ਪਹਿਲਾਂ ਆਪਣੇ ਵੇਖਣ ਵਾਲਿਆਂ ਮਿੱਤਰਾਂ ਬੇਲੀਆਂ ਤੋਂ ਇੱਥੇ ਹੀ ਜਿਹੜਾ ਉਹ ਅ, ਇਜਾਜ਼ਤ ਲੈਂਦੇ ਆ, ਕਿਉਂਕਿ ਸਾਡੇ ਜਿਹੜੀ ਬਾਕੀ ਟੀਮ ਹੈ ਉਹ ਵੀ ਸਾਡੇ ਵੱਲ ਵੇਖਣ ਡਈ ਹੈ ਕਿ ਹੁਣ ਬਸ ਵੀ ਕਰੋ ਤੁਸੀਂ, ਪਤਾ ਨਹੀਂ ਗੱਲਾਂ ਕਿੱਥੇ ਜਾ ਕੇ ਮੁਕਾਉਣੀਆਂ, ਤੇ ਸਾਡੀਆਂ ਜਿਹੜੀਆਂ ਗੱਲਾਂ ਨੇ ਉਹ ਤਾਂ ਨਹੀਂ ਮੁੱਕਦੀਆਂ।
ਬਹੁਤ ਜ਼ਿਆਦਾ ਜੀ, ਬਿਲਕੁਲ। ਹਾਂ, ਮੈਂ ਵੀ ਆਇਆ ਦੇਖੋ ਨਾ। ਹਾਂ।
ਅੱਲਾ ਦੇ ਫਜ਼ਲ ਨਾਲ।
ਕਿਉਂਕਿ ਸਾਡਾ ਇਕੱਠਿਆਂ ਜਿਹੜਾ ਅਸੀਂ ਉਹ ਇੱਕ ਹਯਾਤੀ ਦਾ ਇੱਕ ਬੰਨ ਕੱਟਿਆ ਹੈ ਨਾ ਪੂਰਾ।
ਆ ਨਹੀਂ ਇੰਜੀ ਇੰਜੀ ਦੰਦ ਵੱਢੇ ਦੀ ਯਾਰੀ ਹੈ ਜੀ, ਉਹ ਦਾੰਤ ਕਾਟੇ ਕੀ ਦੋਸਤ।
ਆਹੋ, ਤੇ ਉਹ ਤੇ ਸਾਡੀਆਂ ਗੱਲਾਂ ਤੇ ਚੱਲਦੀਆਂ ਹੀ ਰਹਿਣਗੀਆਂ। ਇਹ ਰੱਬ ਖੈਰ ਕਰੇ ਤੇ ਸ਼ਾਹ ਜੀ ਹੋਰਾਂ ਨੂੰ ਫੇਰ ਛੇਤੀ ਸੱਦਾ ਦੇਵਾਂਗੇ, ਫੇਰ ਹੋਰ ਅੱਗੇ ਗੱਲਾਂ ਟੋਰਾਂਗੇ।
ਅੱਛਾ
ਤੇ ਇਹਨਾਂ ਦੀ ਗੱਲ ਕੱਟ ਕੇ ਮੈਂ ਪਹਿਲੇ ਤੁਹਾਨੂੰ ਇਸੇ ਲਈ ਕਹਿਣ ਲੱਗਾ ਕਿ ਮੇਰੇ ਵੱਲੋਂ ਜਿਹੜਾ ਸਾਰਿਆਂ ਵਾਸਤੇ ਬਹੁਤ ਦੁਆ ਹੈ ਜੀ, ਇਸੇ ਤਰ੍ਹਾਂ ਪਿਆਰ ਕਰਦੇ ਰਿਹਾ ਕਰੋ, ਸਾਡੇ ਪ੍ਰੋਗਰਾਮ ਨੂੰ ਵੇਖੋ ਤੇ ਜਿਹੜੇ ਨਵੇਂ ਜੀ ਜੁੜਦੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨ, ਇਹਨੂੰ ਅੱਗੇ ਸ਼ੇਅਰ ਵੀ ਕਰਨ, ਕਿਉਂਕਿ ਇਹਦੇ 'ਚ ਨਿਰੀ ਪੰਜਾਬ ਦੀ ਗੱਲ ਹੈ, ਪੰਜਾਬੀਅਤ ਦੀ ਗੱਲ ਹੈ ਤੇ ਮਾਂ ਬੋਲੀ ਦੀ ਗੱਲ। ਇਸ ਤੋਂ ਅੱਗੇ ਜਿਹੜਾ ਉਹ ਪਹਿਲੇ ਇਹ ਆਪਾਂ ਪੂਰਾ ਕਰ ਲਈਏ, ਫਿਰ ਅੱਗੇ ਵੇਖਾਂਗੇ ਆਪਾਂ ਕਿੱਧਰ ਨੂੰ ਜਾਣਾ। ਤੇ ਇਸੇ ਤਰ੍ਹਾਂ ਜਿਹੜਾ ਉਹ ਆਪਣਾ ਆਪਣਾ ਸਾਂਝ ਵੀ ਪਾਉਂਦੇ ਰਿਹਾ ਕਰੋ। ਤੁਹਾਡੇ ਮੈਸੇਜ ਵੀ ਮਿਲਦੇ ਆ ਬਹੁਤ ਸਾਰੇ ਜੀ, ਸਾਡੇ ਅੱਛੇ ਹੈਗੇ ਨੇ ਵਿਊਅਰ, ਉਹ ਜਿਹੜਾ ਨਾ ਉਹ ਹਰ ਐਪੀਸੋਡ ਤੇ ਹਰ ਡੇਲੀ ਉਹਨਾਂ ਦਾ ਨਾ ਮੈਸੇਜ ਆਉਂਦਾ, ਠੀਕ ਹੈ।
ਅੱਛਾ ਜੀ, ਮਾਸ਼ਾਅੱਲਾ, ਵਾਹ ਵਾਹ ਜੀ, ਰੱਬ ਉਹਨਾਂ ਨੂੰ ਬਲਕਿ ਸਾਰਿਆਂ ਨੂੰ ਸਿਹਤ ਵਾਲੀ ਹਯਾਤੀ ਦੇਣ ਜੀ, ਸਿਹਤ ਵਾਲੀ ਜ਼ਿੰਦਗੀ ਹੋਵੇ।
ਗਿੱਲ ਸਾਹਿਬ ਨੇ, ਲਖਵਿੰਦਰ ਭਾਜੀ ਨੇ, ਤੇ ਇਸੇ ਤਰ੍ਹਾਂ ਸਾਂਝ ਵੀ ਪਾਉਂਦੇ ਰਿਹਾ ਕਰੋ, ਮੁਹੱਬਤਾਂ ਵੰਡਦੇ ਰਿਹਾ ਕਰੋ। ਤੇ ਮੇਰੇ ਵੱਲੋਂ ਜਿਹੜਾ ਹੁਣ ਰੱਬ ਰਾਖਾ, ਅੱਲਾ ਬੇਲੀ, ਅਗਲੀ ਆਵਾਜ਼ ਹੁਣ ਹੋਏਗੀ ਸ਼ਾਹ ਜੀ ਹੋਰਾਂ ਦੀ, ਮੀਆਂ ਸਾਹਿਬ ਦਾ ਕਲਾਮ ਸੁਣ ਲਓ।
ਹਾਂਜੀ ਜੀ ਭਾਜੀ, ਬਿਲਕੁਲ ਮੈਂ ਮੀਆਂ ਸਾਹਿਬ ਦੇ ਕੁਝ ਸ਼ੇਰ ਨਜ਼ਰ ਕਰਦਾ, ਲੇਕਿਨ ਉਸ ਤੋਂ ਪਹਿਲੇ ਮੈਂ ਚਾਹੂੰਗਾ ਕਿ ਸਾਡੇ ਜਿਹੜੇ ਸੁਣਨ ਵਾਲੇ ਦੇਖਣ ਵਾਲੇ ਦੋਸਤ ਆ, ਇਹਨਾਂ ਨੂੰ ਮੈਂ ਜ਼ਰੂਰ ਅਰਜ਼ ਕਰਾਂ ਕਿ ਮੀਆਂ ਮੁਹੰਮਦ ਬਖਸ਼ ਆਰਫ ਖੜੀ, ਜਿਨ੍ਹਾਂ ਨੂੰ ਰੂਮੀ ਕਸ਼ਮੀਰ ਵੀ ਆਖਿਆ ਗਿਆ, ਆਪ ਦਾ ਕਲਾਮ ਜਿਹੜਾ ਨਾ ਜੀ, ਬਹੁਤ ਸਾਰੇ ਬਜ਼ੁਰਗਾਂ ਦਾ ਕਲਾਮ ਯੂਨੀਵਰਸਲ ਆਏ ਹੈ।
ਜੀ ਜੀ
ਇਹਨੂੰ ਤੁਸੀਂ ਕਿਧਰੇ ਵੀ ਟੁਰ ਜਾਓਗੇ ਨਾ, ਤੁਹਾਨੂੰ ਉਹ ਗੱਲ ਪੂਰੀ ਲੱਥਦੀ ਨਜ਼ਰ ਆਏਗੀ।
ਹੂੰ
ਉਹਨਾਂ ਨੇ ਗੱਲ ਹੀ ਯੂਨੀਵਰਸਲ ਕੀਤੀ ਹੈ।
ਹੂੰ ਹੂੰ
ਜਿਸ ਤਰ੍ਹਾਂ ਪੀਰ ਵਾਰਿਸ ਸ਼ਾਹ ਫਰਮਾਉਂਦੇ ਆ ਕਿ ਉਮਰ ਬੰਦਿਆਂ ਦੀ ਛਾਂ ਬਦਲਾਂ ਦੀ, ਯੂਨੀਵਰਸਲ ਇੱਕ ਗੱਲ ਹੈ।
ਹੋ ਬਿਲਕੁਲ।
ਠੀਕ ਹੈ ਜੀ, ਤੁਸੀਂ ਕਿਧਰੇ ਵੀ ਟੁਰ ਜਾਓ ਨਾ ਜੀ, ਤੁਹਾਨੂੰ ਪੂਰੀ ਲਹਿੰਦੀ ਨਜ਼ਰ ਆਏਗੀ।
ਹੂੰ
ਵਾਰਿਸ ਸ਼ਾਹ ਗੰਨਾ ਚੂਪ ਸਾਰਾ ਵੱਖੋ ਵੱਖ ਸਵਾਦ ਨੇ ਪੋਰੀਆਂ ਦੇ, ਹਰ ਪੋਰ ਦਾ ਅਲੱਗਾ ਸਵਾਦ ਹੈ, ਜ਼ਿੰਦਗੀ ਦਾ ਹਰ ਲਮਹਾ ਵੱਖ ਇੱਕ ਸਵਾਦ ਲੈ ਕੇ ਆਉਂਦਾ।
ਹੋ ਹੋ ਹਾਂਜੀ
ਤੇ ਮੀਆਂ ਸਾਹਿਬ ਦੇ ਕਲਾਮ ਦੀ ਇਹ ਗੱਲ ਹੈ ਕਿ ਮੀਆਂ ਸਾਹਿਬ ਨੇ ਯੂਨਿਟ ਤੇ ਗੱਲ ਕੀਤੀ ਹੈ, ਰਹਿਤਲ ਤੇ, ਔਰ ਉਹਨੂੰ ਯੂਨੀਵਰਸਲਾਈਜ਼ ਕਰ ਦਿੱਤਾ ਹੈ, ਔਰ ਮਸਨਵੀ ਦੇ ਰੰਗ 'ਚ ਉਹਨਾਂ ਨੇ ਕਲਾਮ ਲਿਖਿਆ।
ਹੂੰ ਬਿਲਕੁਲ
ਔਰ ਇਹਦੇ ਕੁਝ ਦੋ ਤਿੰਨ ਸ਼ੇਰ ਜਿਹੜਾ ਨਾ ਜੀ, ਇੱਕ ਅੱਧਾ ਸ਼ੇਰ ਮਾਂ ਦੀ ਸ਼ਾਨ 'ਚ ਔਰ ਫਿਰ ਕੁਝ ਸ਼ੇਰ ਜਿਹੜਾ ਨਾ ਜੀ ਇੱਕ ਦੋ ਯਾਰਾਂ ਬੇਲੀਆਂ ਦੇ ਉੱਪਰ ਪੜ੍ਹ ਕੇ ਤੇ ਫਿਰ ਇਜਾਜ਼ਤ ਲਾਂਗੇ।
ਜੀ ਜੀ
ਉਹ ਹੈ ਕਿ
ਬਿਸਮਿੱਲਾ ਜੀ।
ਉੱਚੀਆਂ ਲੰਬੀਆਂ ਟਾਹਲੀਆਂ
ਹਾਂ
ਤੇ ਠੰਡੀਆਂ ਜਿਨ੍ਹਾਂ ਦੀਆਂ ਛਾਵਾਂ, ਹਰ ਸ਼ੈ ਮਿਲੇ ਬਾਜ਼ਾਰ ਮੁਹੰਮਦ, ਪਰ ਨਹੀਂ ਜੇ ਮਿਲਦੀਆਂ ਮਾਵਾਂ।
ਹੋ
ਇੱਕ ਦੋ ਮਾਹੀਏ ਕਲਾਮ ਚ ਮੈਂ ਸ਼ਾਮਿਲ ਕਰਾਂਗਾ ਜੀ ਕਿ ਅਸਮਾਨੀ ਤਾਰੇ ਨੀ
ਜੀ
ਹੋ ਅਸਮਾਨੀ ਤਾਰੇ ਨੀ, ਅੱਲਾ ਮਾਵਾਂ ਨਾ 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 ਨਾ, ਅੱਲਾ ਮਾਵਾਂ ਨਾ ਮਾਰੇ, ਮਾਵਾਂ ਦਿਲ ਦੇ ਸਹਾਰੇ ਨੀ।
ਹਾਂ,
ਅੱਲਾ ਮਾਪੇ ਨਾ ਮਾਰੇ, ਮਾਪੇ ਦਿਲ ਦੇ ਸਹਾਰੇ ਨੀ। ਹੋ ਸਾਰੀ ਉਮਰ ਮੈਂ ਪੇਕੇ ਗੁਜ਼ਾਰੀ, ਸਾਰੀ ਉਮਰ ਮੈਂ ਪੇਕੇ ਗੁਜ਼ਾਰੀ, ਹੋ
ਵਾਹ ਹਾਂ ਹਾਂ ਵਾਹ ਵਾਹ
ਇੱਕ ਦਿਨ ਸਹੁਰੇ ਜਾਣਾ, ਮਾਂ ਮੇਰੀ ਨੇ ਐਬ ਨੇ ਕੱਜੇ ਸਈਓ, ਸੱਸ ਕੱਜੇ ਤੇ ਮੈਂ ਜਾਣਾ।
ਹਾਂ, ਵਾਹ ਵਾਹ
ਸਈਆਂ ਨਾਲ ਮੈਂ ਖੇਡਣ ਗਈਆਂ, ਮੇਰੀਆਂ ਟੁੱਟ ਗਈਆਂ ਨੇ ਵੰਗਾਂ।
ਹਾਏ
ਹੋਏ ਮਾਂ ਹੁੰਦੀ ਮੈਂ ਫੇਰ ਚੜਾਉਂਦੀ, ਤੇ ਪਿਓ ਕੋਲੋਂ ਮੰਗਦੀ ਸੰਗਾਂ।
ਸੰਗਾ, ਹਾਏ ਹਾਏ ਹਾਏ, ਓ ਹੋ ਹੋ,
ਔਰ ਗਿਆਰਾਂ ਬਿਲੀਆਂ ਦੇ ਇੱਕ ਸ਼ੇਰ ਹੈ ਮੀਆਂ ਸਾਹਿਬ ਦਾ, ਆਪ ਫਰਮਾਉਂਦੇ ਆ ਕਿ ਲੱਗੀ ਨਾਲੋਂ ਟੁੱਟੀ ਚੰਗੀ, ਲੱਗੀ ਨਾਲੋਂ ਟੁੱਟੀ
ਹੂੰ, ਵਾਹ ਵਾਹ, ਹਾਏ ਹਾਏ, ਵਾਹ ਵਾਹ ਵਾਹ,
ਚੰਗੀ, ਲੋਕੋ ਬੇਕਦਰਾਂ ਦੀ ਯਾਰੀ ਹੋ। ਚੰਗਾ ਹੋਇਆ ਲੜ ਨੇੜੇ ਛੁੱਟਿਆ, ਮੇਰੀ ਉਮਰ ਨੀ ਲੰਘੀ ਸਾਰੀ।
ਹਾਏ, ਕਿਆ ਬਾਤ, ਵਾਹ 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 ਜੀ।
ਔਰ ਆਖਰੀ ਸ਼ੇਰ ਹੈ ਜੀ ਕਿ ਬਲਕਿ ਆਪ ਦੇ ਇੱਕ ਸ਼ੇਰ ਹੈ, ਕਿਉਂਕਿ ਸ਼ੇਰ ਢੇਰ ਮੈਨੂੰ ਚੇਤੇ ਵੀ ਨਹੀਂ, ਉਹ ਇੱਕਦਮ ਉਸੇ ਨੂੰ ਪਤਾ ਕਰਨੇ।
<laughs>
ਉਹ ਹੈ ਜੀ ਕਿ ਹੋ ਬੇਸ਼ਰਮੀ ਦੇ ਹਲਵੇ ਨਾਲੋਂ,
ਹੂੰ,
ਸਾਗ ਸਰੋਂ ਦਾ ਚੰਗਾ,
ਆਹਾ
ਬੇਕਦਰੇ ਦੀ ਯਾਰੀ ਨਾਲੋਂ ਸੰਗ ਚੂੜੇ ਦਾ ਚੰਗਾ।
ਹਾਂ, ਵਾਹ ਵਾਹ।
ਲੈ ਓ ਯਾਰ ਹਵਾਲੇ ਰੱਬ ਦੇ, ਮਿਲ ਲੈ ਜਾਂਦੀ ਵਾਰੀ ਹੋ।
ਮਿਲ ਜਾਂਦੀ ਵਾਰੀ
ਇਸ ਮਿਲਣੇ ਨੂੰ ਝੱਲਿਆ ਯਾਦ ਕਰ ਕਰ, ਓਏ ਰੋਵੇਂਗਾ ਉਮਰਾਂ ਸਾਰੀ।
ਵੇਗਾ ਉਰਾਂ ਸਾਰੀ। ਓ ਹੋ ਹੋ, ਵਾਹ ਜੀ ਵਾਹ, ਕੀ ਬਾਤ।
ਬਹੁਤ ਸ਼ੁਕਰੀਆ ਭਾਜੀ, ਜਜ਼ਾਕੱਲਾਹ ਖੈਰ, ਬਹੁਤ ਅੱਛਾ ਲੱਗਿਆ।
ਬਹੁਤ ਬਹੁਤ ਧੰਨਵਾਦ ਜੀ।
ਔਰ ਜਿਉਂਦੇ ਵਸਦੇ ਰਹੋ ਜੀ, ਸਾਨੂੰ ਦੇਖਣ ਵਾਲੇ ਤੇ ਸਾਨੂੰ ਸੁਣਨ ਵਾਲੇ।
<laughs> ਫੇਰ ਮਿਲਾਂਗੇ ਜੀ।
ਪੰਜਾਬੀ ਜ਼ੁਬਾਨ 'ਚ ਨਾ ਜੀ ਬੁਲਾਰ ਨੂੰ ਭੌਂਕਾ ਵੀ ਕਹੀਦਾ, ਲੁਗਤ ਦਾ ਭਾਈ, ਲੁਗਤ 'ਚ ਲਿਖਿਆ।
ਹੂੰ, <laughs> ਆਹੋ।
ਤੇ ਬਹੁਤ ਸਾਰੀਆਂ ਦੁਆਵਾਂ ਤੁਹਾਡੇ ਲਈ। ਅੱਲਾਹ ਤੁਹਾਨੂੰ ਸਿਹਤ ਵਾਲੀ ਜ਼ਿੰਦਗੀ ਦੇਵੇ, ਰੱਬ ਸਿਹਤ ਵਾਲੀ ਜ਼ਿੰਦਗੀ ਦੇਵੇ, ਸਿਹਤਾਂ ਮਾਣੋ, ਜਵਾਨੀਆਂ ਮਾਣੋ, ਲੱਖਾਂ ਖੁਸ਼ੀਆਂ ਤੇ ਲੱਖਾਂ ਬਾਦਸ਼ਾਹੀਆਂ ਪਾਓ। ਜਿਉਂਦੇ ਵਸਦੇ ਰਹੋ ਜੀ।